मंडी जाने के बाद सवा छः साढ़े छः में मेरी वाइफ ने फोन किया। घर पे आए, देख रहे हैं साढ़े छः की करीब की बात है। बंदे ने अपना काम, दो बंदे आए थे मोटरसाइकिल से, मेरे मुंडे के ऊपर पिस्टल लगा दिए तो मेरे डैडी को किरपान लगा दिए। चोरी सर ये ग्यारह बारह लाख रुपए कैश है।
ਜਲੰਧਰ ਦੇ ਸ਼ੀਤਲ ਨਗਰ 'ਚ ਦਿਨ ਚੜ੍ਹਦਿਆਂ ਹੀ ਲੁਟੇਰਿਆਂ ਨੇ ਸਬਜ਼ੀ ਕਾਰੋਬਾਰੀ ਦੇ ਘਰ 'ਚ ਦਾਖਲ ਹੋ ਕੇ ਉਸ ਦੀ ਪਤਨੀ ਨੂੰ ਬੰਦੂਕ ਦੀ ਨੋਕ ਤੇ ਬੰਦੀ ਬਣਾ ਕੇ ਬਾਰਾਂ ਲੱਖ ਰੁਪਏ ਦੀ ਨਕਦੀ ਅਤੇ ਪੰਦਰਾਂ ਲੱਖ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਅੱਜ ਸਵੇਰੇ ਜਿਵੇਂ ਹੀ ਸਬਜ਼ੀ ਵਪਾਰੀ ਕੰਮ ਲਈ ਘਰੋਂ ਨਿਕਲਿਆ ਤਾਂ ਕਰੀਬ ਛੇ ਵਜੇ ਦੋ ਨੌਜਵਾਨ ਘਰ ਦੇ ਵਿੱਚ ਦਾਖਲ ਹੋਏ ਅਤੇ ਉਹਨਾਂ ਨੇ ਪਿਸਤੌਲ ਤਾਣ ਕੇ ਸਬਜ਼ੀ ਵਪਾਰੀ ਦੀ ਪਤਨੀ ਨੂੰ ਬੰਦੀ ਬਣਾ ਲਿਆ ਤੇ ਪਿਸਟਲ ਦੀ ਨੋਕ ਤੇ ਬਾਰਾਂ ਲੱਖ ਰੁਪਏ ਦੀ ਨਕਦੀ ਸਮੇਤ ਪੰਦਰਾਂ ਲੱਖ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਜਿਵੇਂ ਹੀ ਲੁਟੇਰੇ ਭੱਜੇ ਤਾਂ ਸਬਜ਼ੀ ਵਪਾਰੀ ਦੀ ਪਤਨੀ ਪੁਸ਼ਪਾ ਨੇ ਆਪਣੇ ਪਤੀ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਪਰ ਸਵਾਲ ਇੱਥੇ ਖੜਾ ਹੋ ਰਿਹਾ ਕਿ ਇੰਨੇ ਪੈਸੇ ਵਪਾਰੀ ਨੇ ਆਪਣੇ ਘਰ ਰੱਖੇ ਕਿਉਂ? ਇਹਨਾਂ ਸਵਾਲਾਂ ਦਾ ਜਵਾਬ ਦਿੰਦਿਆਂ ਉਕਤ ਸਬਜ਼ੀ ਵਪਾਰੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
सर पाँच बजे सुबह में मंडी गए थे हम लोग, मंडी गए थे, अपना काम कुम कर रहे थे। रोज की काम हम लोग सुबह पाँच बजे चले जाते हैं। पाँच बजे मंडी गए हम लोग। मंडी जाने के बाद सवा छः साढ़े छः में मेरी वाइफ ने फ़ोन किया। फ़ोन किया तो मैंने नहीं फ़ोन उठाया, मैं काम में बिजी था। मेरे साले ने फ़ोन उठाया, वो करा कि घर पे चोरी हो गई है। हम लोग सारे काम छोड़ के दौड़ के घर पे आ गए। घर पे आए, देख रहे हैं साढ़े छः की करीब की बात है। बंदे ने अपना काम, दो बंदे आए थे मोटरसाइकिल से, उनके पास एक रिवॉल्वर था और एक वो क्या तलवार था, किरपान। उन्होंने क्या किया कि मेरे मुंडे के ऊपर पिस्टल लगा दिए तो मेरे डैडी को किरपान लगा दिए। उसके बाद वो वो लोग अपना काम करके चले। जब से हम लोग यहाँ पे चोरी सर ये ग्यारह बारह लाख रुपए कैश है, तो बाकी गहने जाते हैं, सोने चांदी जाते हैं।
कितने की चोरी हुई है आपके? इतना पैसा कैश घर पे रखा हुआ है।
आज का दिन है सर, मेरा हमारा भुगतान होता है सोमवार को, सोमवार भुगतान करते हैं छह दिन का।
क्या नाम है आपका?
बलराम कुमार।
क्या काम करते हो आप?
सब्जी मंडी में हमारा फ्रूट और वेजिटेबल का सप्लाई है हम लोग, और फड़ी भी लगती है हमारी परचून की।
बड़े अफसर आए थे, क्या बोला उन्होंने?
बड़े अफसर ने बोला कि कार्रवाई हो रही है।
ਨਹੀਂ, ਗਲੀ ਦੇ ਵਿੱਚ ਕੋਈ ਆਪਣੇ ਆਪਣੇ ਘਰ ਦੇ ਬਾਹਰ ਕੋਈ ਕੈਮਰਾ ਜਾਂ ਗਲੀ ਦੇ ਵਿੱਚ ਕੋਈ ਕੈਮਰਾ?
आप कैमरे लगे हुए हैं सर, लेकिन वो लग रहा है कि इधर से आए, इधर कोई कैमरा नहीं है, जिधर गली से नहीं आए वो लोग।
ਉਧਰ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਮਿਲਣ ਤੇ ਤੁਰੰਤ C I A staff, forensic team, dog squad team ਅਤੇ ਹੋਰ ਪੁਲਿਸ ਅਧਿਕਾਰੀ ਜਾਂਚ ਲਈ ਮੌਕੇ ਤੇ ਹੀ ਪਹੁੰਚ ਗਏ। ਸੋ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਸੰਬੰਧੀ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਇਹੀ ਹੈ ਜੀ ਵੀ ਸਾਡੇ ਘਰ 'ਚ ਕੋਈ ਬੰਦੇ ਆਏ ਨੇ ਤੇ ਉਹ ਸਾਡਾ ਕੈਸ਼ ਲੈ ਕੇ ਚਲੇ ਗਏ ਨੇ।
ਕੀ ਲੱਗਦਾ ਤੁਹਾਨੂੰ ਦੇਖ ਕੇ?
ਨਹੀਂ, ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਹਲੇ, ਬਾਕੀ ਜੋ ਸਾਹਮਣੇ ਆਏਗਾ ਫਿਰ ਅ, ਲਿਆਵਾਂਗੇ।
ਪਰ ਲੱਗਦਾ ਨਹੀਂ ਦਿਨ ਦੇ ਦਿਨੇ ਦਿਨੇ ਗਿਆਰਾਂ ਲੱਖ ਰੁਪਈਆ ਵਿਦ ਗੋਲਡ ਵਗੈਰਾ ਚੱਕ ਕੇ ਲੈ ਗਏ ਆ ਵੈਪਨ ਦੇ ਸਿਰ ਤੇ।
ਦੇਖੋ, ਇਹ ਹਲੇ ਸਾਨੂੰ ਇਹਨਾਂ ਨੇ ਪੂਰਾ ਕਲੀਅਰ ਨਹੀਂ ਕੀਤਾ ਵੀ ਕਿੰਨਾ ਅਮਾਉਂਟ ਆ, ਕਿੰਨੇ ਗਹਿਣੇ ਨੇ। ਜੋ ਵੀ ਇਹ ਸਾਨੂੰ ਦੱਸਣਗੇ, ਅਸੀਂ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਕਰਾਂਗੇ।
ਨਹੀਂ, ਵੈਸੇ ਵੀ ਸਰ ਦੇਖਿਆ ਜਾਵੇ ਮਕਸੂਦਾ ਮੰਡੀ ਦੇ ਕੋਲ ਇੱਧਰ ਏਰੀਏ ਦੇ ਵਿੱਚ ਵਾਰਦਾਤਾਂ ਲਗਾਤਾਰ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ।
ਨਹੀਂ, ਹਲੇ ਕੋਈ ਵਾਰਦਾਤ ਨਹੀਂ ਹੋਈ ਲੇਟੈਸਟ।
ਸਰ, ਲੋਕਾਂ ਦਾ ਇੱਥੇ ਦਾ ਕਹਿਣਾ ਵਾ ਕਿ ਲਗਾਤਾਰ ਸ਼ਰੇਆਮ ਲੋਕਾਂ ਨੂੰ ਲੁੱਟਿਆ ਜਾਂਦਾ, ਕਦੀ ਕਿਸੇ ਦਾ ਹੱਥ ਲਾ ਦਿੰਦੇ, ਕਿਸੇ ਪੈਰ ਲਾ ਦਿੰਦੇ।
ਉਹ ਸਾਰੇ ਜਿੰਨੇ ਪੁਰਾਣੇ ਸੀ, ਸਾਰੇ ਅਸੀਂ ਫੜ ਕੇ ਜੇਲ੍ਹ ਭੇਜ ਦਿੱਤੇ ਨੇ।
Chardikla Time TV ਲਈ ਜਲੰਧਰ ਤੋਂ ਸੰਦੀਪ ਕੌਲ ਦੀ ਖਾਸ ਰਿਪੋਰਟ।